ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਆ ਚਨੇ ਪਾਲਕ ਦੀ ਸਬਜ਼ੀ। ਚਨੇ ਤਾਂ ਸਾਰਿਆਂ ਨੂੰ ਪਤਾ ਹੀ ਆ, ਕਾਲੇ ਚਨਿਆਂ ਦੇ ਵਿੱਚ ਬਹੁਤ ਜ਼ਿਆਦਾ ਆਇਰਨ ਹੁੰਦਾ ਆ ਤੇ ਆਪਾਂ ਇਹਦੇ ਵਿੱਚ ਪਾਲਕ ਵੀ ਪਾਉਣੀ ਆ ਤੇ ਪਾਲਕ ਵੀ ਜਿਹੜਾ ਆਇਰਨ ਦਾ ਦੂਜਾ ਸੋਰਸ ਆ। ਇਸ ਕਰਕੇ ਆਪਾਂ ਬਹੁਤ ਹੀ ਜ਼ਿਆਦਾ ਹੈਲਦੀ ਜਿਹੜੀ ਸਬਜ਼ੀ ਅੱਜ ਬਣਾ ਕੇ ਤਿਆਰ ਕਰਨੀ ਆ। ਤੁਹਾਨੂੰ ਸਟੈਪ ਬਾਏ ਸਟੈਪ ਅਸੀਂ ਦਿਖਾਉਣੇ ਆ ਆਪਣੀ ਰੈਸਿਪੀ। ਛੋਲੇ ਆਪਾਂ ਓਵਰਨਾਈਟ ਭਿਉਂ ਦਿੱਤੇ ਸੀਗੇ ਤੇ ਭਿਉਂ ਕੇ ਬੜੇ ਸੋਹਣੇ ਫੁੱਲ ਕੇ ਵੱਡੇ ਵੱਡੇ ਹੋ ਗਏ ਆ ਹੁਣ ਇਹ। ਤੇ ਇਹੀ ਭਿਉਂਤਿਆਂ ਦਾ ਫਾਇਦਾ ਹੈ, ਨਰਮ ਹੋ ਜਾਂਦੇ, ਨਾਲੇ ਛੇਤੀ ਉਬਲ ਜਾਂਦੇ ਆ। ਤੇ ਹੁਣ ਇਹੀ ਛੋਲਿਆਂ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦੇਣਾ ਆ। ਕੁੱਕਰ ਦੇ ਵਿੱਚ ਪਾ ਦਿਓ ਸਾਰੇ ਤੇ ਪਾ ਕੇ ਇਹਦੇ ਵਿੱਚ ਪਾਣੀ ਪਾ ਦਿਓ ਤੇ ਪਾਣੀ ਪਾ ਕੇ ਹੁਣ ਕਿਉਂਕਿ ਆਪਾਂ ਇਹਨਾਂ ਨੂੰ ਉਬਾਲਣਾ ਆ। ਤੇ ਅਦਰਕ ਦੇ ਲੱਛੇ ਆਪਾਂ ਕੱਟ ਲਏ ਆ ਤੇ ਦੋ ਹਰੀਆਂ ਮਿਰਚਾਂ ਆਪਾਂ ਉਬਲਣ ਦੇ ਪਾਣੀ ਦੇ ਵਿੱਚ ਹੀ ਪਾ ਦੇਣੀਆਂ ਨੇ, ਕਿਉਂਕਿ ਇਹਦੇ ਨਾਲ ਜਿਹੜਾ ਫਲੇਵਰ ਆ ਉਹ ਹੋਰ ਇਨਹੈਂਸ ਹੋਊਗਾ। ਤੇ ਉਬਲਣ ਦੇ ਵਿੱਚ ਕਈ ਚੀਜ਼ਾਂ ਪਾਉਣ ਦੇ ਫਾਇਦੇ ਵੀ ਆ। ਤੇ ਇਹ ਹੈਗਾ ਆ ਲੂਣ ਪਾ ਦਿੱਤਾ ਆਪਾਂ ਹੁਣ, ਤੇ ਲੂਣ ਉਬਲਣ ਦੇ ਵਿੱਚ ਸੌਫਟ ਹੋਣ 'ਚ ਹੈਲਪ ਕਰਦਾ ਹੈ। ਆ ਪਾਲਕ ਲੈ ਆਂਦੀ ਹੈ ਤੋੜ ਕੇ, ਆਪਣੇ ਘਰ ਦੇ ਗਾਰਡਨ ਚੋਂ ਲਿਆਂਦੀ ਹੈ, ਬਿਲਕੁਲ ਔਰਗੈਨਿਕ ਪਾਲਕ ਆ। ਤੇ ਸਰਦੀ ਕਰਕੇ ਪੱਤੇ ਥੋੜ੍ਹੇ ਛੋਟੇ ਛੋਟੇ ਆ ਇਹਦੇ। ਚੰਗੀ ਤਰ੍ਹਾਂ ਧੋ ਕੇ ਇਹਨੂੰ ਆਪਾਂ ਹੁਣ ਆਪਾਂ ਇਹਨੂੰ ਉਬਾਲਣਾ ਧਰ ਦੇਣਾ ਆ। ਧੋ ਲਈਏ ਪਹਿਲਾਂ ਚੰਗੀ ਤਰ੍ਹਾਂ, ਇਸ ਤਰ੍ਹਾਂ ਨਿਕਲ ਜੂਗਾ ਬਾਹਰ। ਪਾਲਕ ਧੋ ਕੇ ਹੁਣ ਆਪਾਂ ਉਬਲਣ ਲਈ ਧਰ ਦੇਣਾ ਆ ਇਹਨੂੰ। ਤੇ ਗ੍ਰੇਵੀ ਬਣਾਉਣ ਦੇ ਲਈ ਹੁਣ ਆਪਾਂ ਕਰ ਲਈਏ ਸਮਾਨ ਤਿਆਰ। ਤੇ ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾ ਲੈਂਦੇ ਆ। ਤੜਕੇ ਲਈ ਆਪਾਂ ਮੋਟਾ ਮੋਟਾ ਸਮਾਨ ਕੱਟ ਲਿਆ ਸੀਗਾ, ਅਦਰਕ ਲਿਆ ਆ, ਲਸਣ ਲਿਆ ਆ ਤੇ ਆਪਾਂ ਕਾਫੀ ਸਾਰੇ ਪਿਆਜ਼ ਲੈ ਲਿਆ ਤੇ ਟਮਾਟਰ ਲੈ ਲਿਆ ਤੇ ਆਪਾਂ ਹਰੀ ਮਿਰਚ ਲੈ ਲਈ ਆ। ਤੇਲ ਆਪਣਾ ਹੋ ਗਿਆ ਹੈ ਗਰਮ, ਲਸਣ ਅਦਰਕ ਪਹਿਲਾਂ ਪਾ ਦਿੱਤਾ ਆ, ਤੇਲ ਗਰਮ ਆ ਆਪਣਾ ਤੇ ਕਲਰ ਚੇਂਜ ਹੋ ਗਿਆ ਹੈ। ਨਾਲ ਹੀ ਪਾ ਲਿਆ ਆਪਾਂ ਟਮਾਟਰ, ਪਿਆਜ਼ ਤੇ ਨਾਲ ਹੀ ਆਪਾਂ ਪਾ ਦਈਏ ਆਪਣੇ ਹਰੀ ਮਿਰਚ। ਪਿਆਜ਼ ਆਪਣੇ ਬਰਾਊਨ ਜਿਹੇ ਹੋ ਗਿਆ ਤੇ ਹੁਣ ਆਪਾਂ ਪਾ ਦਈਏ ਟਮਾਟਰ। ਤੇ ਤੜਕਾ ਆਪਣਾ ਭੁੰਨ ਹੋ ਗਿਆ ਹੈ, ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਆਪਾਂ, ਫਿਰ ਆਪਾਂ ਇਹਨੂੰ ਮਿਕਸੀ 'ਚ ਕਰਨਾ ਹੈ ਗ੍ਰਾਈਂਡ। ਗ੍ਰਾਈਂਡ ਕਰਕੇ ਆਪਾਂ ਇਹਦਾ ਪੇਸਟ ਬਣਾ ਲੈਣਾ ਹੈ। ਇੱਧਰ ਆਪਣੀ ਪਾਲਕ ਵੀ ਉਬਲ ਗਈ ਆ, ਇਹ ਵੀ ਇੱਧਰ ਰੈਡੀ ਹੋ ਗਈ ਆ ਤੇ ਇਹਨੂੰ ਵੀ ਆਪਾਂ ਠੰਡਾ ਕਰ ਲੈਣਾ ਹੈ। ਤੇ ਹੁਣ ਆਪਾਂ ਇਹਦਾ ਪਾਣੀ ਕੱਢ ਲੈਣਾ ਆ ਤੇ ਜਿਹੜਾ ਹਰਾ ਹਰਾ ਜਿਹਾ ਪਾਣੀ ਆ, ਕਿਉਂਕਿ ਨਹੀਂ ਤਾਂ ਸਬਜ਼ੀ ਰੰਗ ਕਾਲਾ ਜਿਹਾ ਹੋ ਜਾਣਾ ਆ। ਤੇ ਇਹਦੇ 'ਚ ਨਿਊਟਰੀਐਂਟਸ ਕੋਈ ਨਹੀਂ ਮਰੇ ਹੈਗੇ, ਕਿਉਂਕਿ ਆਪਾਂ ਇਹਨੂੰ ਉਬਾਲਿਆ ਹੀ ਸਿਰਫ 2 ਮਿੰਟ ਦੇ ਲਈ ਆ ਤੇ ਬਿਲਕੁਲ ਸੌਫਟ ਜਿਹੀ ਕੀਤੀ ਆ ਇਹ। ਇਹਨੂੰ ਕੋਈ ਆਪਾਂ ਜ਼ਿਆਦਾ ਬੋਇਲ ਬੋਇਲ ਕਰਕੇ ਵੀ ਮੈਸ਼ ਨਹੀਂ ਕੀਤਾ ਹੈਗਾ। ਪਾਲਕ ਪਈ ਨੂੰ 10 ਮਿੰਟ ਹੋ ਗਏ ਆ, ਠੰਡੀ ਹੋ ਗਈ ਆ। ਹੁਣ ਆਪਾਂ ਇਹਨੂੰ ਕਰ ਲੈਣਾ ਮਿਕਸੀ ਦੇ ਵਿੱਚ ਟਰਾਂਸਫਰ।
ਤੇ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਲੈਣਾ ਹੈ। ਤੜਕਾ ਵੀ ਆਪਣਾ ਹੋ ਗਿਆ ਹੈ ਠੰਡਾ। ਹੁਣ ਇਹਦੀ ਵਾਰੀ ਆ ਗਈ ਹੈ ਪੀਸਣ ਦੀ। ਪਾਲਕ ਪੀਸੀ ਸੀਗੀ ਤੇ ਇਹਨੂੰ ਮੈਂ ਧੋਤਾ ਨਹੀਂ ਹੈਗਾ ਤੇ ਪਾਲਕ ਵਾਲੇ ਜਾਰ ਦੇ ਵਿੱਚ ਹੀ ਪਾ ਲਿਆ ਆ। ਕੜਾਹੀ ਆਪਾਂ ਫੇਰ ਚੜਾਤੀ ਆ, ਗਰਮ ਹੋ ਗਈ ਕੜਾਹੀ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਹੁਣ ਪਾਉਣਾ ਤੇਲ ਆਪਾਂ। ਤੇ ਤੇਲ ਹੋ ਗਿਆ ਹੈ ਗਰਮ ਤੇ ਹੁਣ ਇਹਦੇ ਵਿੱਚ ਪਾਉਣਾ ਹੈ ਪੇਸਟ, ਜਿਹੜਾ ਆਪਾਂ ਪਿਆਜ਼, ਟਮਾਟਰ ਤੇ ਤੜਕਾ ਲਾ ਕੇ ਪੇਸਟ ਬਣਾਇਆ ਸੀਗਾ। ਇਹਨੂੰ 2 ਮਿੰਟ ਹੀ ਕੁੱਕ ਕਰਨਾ ਆ ਆਪਾਂ, ਕਿਉਂਕਿ ਆਪਾਂ ਇਹਨੂੰ ਪਹਿਲਾਂ ਹੀ ਕੁੱਕ ਕੀਤਾ ਹੋਇਆ ਆ ਤੇ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ। 2 ਮਿੰਟ ਜਿਹੜਾ ਆਪਾਂ ਪਕਾਉਣਾ ਹੈ, ਉਹਦੇ 'ਚ ਵੀ 1 ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਰੱਖਣਾ ਪੈਣਾ ਆ, ਕਿਉਂਕਿ ਇਹਦੇ ਛਿੱਟੇ ਪੈ ਪੈ ਕੇ ਤੇ ਨਾਲ ਤੜਕਾ ਉੱਡ ਜਾਣਾ ਆ ਤੇ ਨਾਲ ਕੰਧ ਖਰਾਬ ਹੋ ਜਾਣੀ ਆ ਸਾਰੀ। ਤੇ ਆ ਮਸਾਲੇ ਮੈਂ ਕੱਢ ਕੇ ਰੱਖ ਲਏ ਆ ਤੇ ਲੂਣ ਆ, ਕਿਚਨ ਕਿੰਗ ਆ ਤੇ ਆ ਗਰਮ ਮਸਾਲਾ ਆ ਤੇ ਕਲਰ ਦੇ ਲਈ ਦੇਗੀ ਮਿਰਚ ਆ ਤੇ ਥੋੜ੍ਹੀ ਜਿਹੀ ਹਲਦੀ। ਲੂਣ ਆਪਾਂ ਥੋੜ੍ਹਾ ਤਾਂ ਪਾਇਆ ਕਿਉਂਕਿ ਲੂਣ ਆਪਾਂ ਪਹਿਲਾਂ ਛੋਲੇ ਉਬਾਲਣ ਨੂੰ ਪਾਤਾ ਸੀਗਾ। 2 ਮਿੰਟ ਹੋ ਗਿਆ, ਤੜਕਾ ਗਿਆ ਆਪਣਾ ਭੁੱਜ ਤੇ ਹੁਣ ਆ ਗਿਆ ਟਾਈਮ ਇਹ 'ਚ ਮਸਾਲੇ ਪਾਉਣ ਦਾ ਤੇ ਮਸਾਲੇ ਪਾ ਦਈਏ ਇਹਦੇ 'ਚ। ਤੇ ਹੁਣ 2 ਮਿੰਟ ਆਪਾਂ ਮਸਾਲਿਆਂ ਨੂੰ ਪਕਾਉਣਾ ਆ ਤੇ ਵਧੀਆ ਫਲੇਵਰ ਆ ਜਾਊਗਾ ਇਹਨਾਂ ਦਾ। ਜਿਹੜੀ ਆਂਚ ਆ ਆਪਾਂ ਹੀਟ ਆਪਾਂ ਸਲੋ ਤੇ ਰੱਖਣੀ ਆ, ਕਿਉਂਕਿ ਜਿਹੜੀ ਦੇਗੀ ਮਿਰਚ ਆ, ਹਲਦੀ ਆ, ਨਹੀਂ ਤੇ ਇਹ ਸੜ ਜੂਗੀ ਬਹੁਤ ਜਲਦੀ। ਤੇ ਦੇਗੀ ਮਿਰਚ ਦਾ ਕਲਰ ਆ ਜਿਹੜਾ ਉਹ ਵੀ ਨਿਕਲ ਕੇ ਬਾਹਰ ਆਉਂਦਾ ਆ ਜਦੋਂ ਤੁਸੀਂ ਇਹਨੂੰ ਸਲੋ ਆਂਚ ਤੇ ਪਕਾਉਂਦੇ ਆ ਥੋੜ੍ਹੀ ਦੇਰ ਲਈ। 2 ਮਿੰਟ ਹੋ ਗਏ ਆਪਣੇ ਮਸਾਲੇ ਭੁੱਜਦਿਆਂ ਨੂੰ ਤੇ ਇਹਨੇ ਮਸਾਲੇ ਨੇ ਆਇਲ ਵੀ ਛੱਡ ਦਿੱਤਾ ਆ ਬਾਹਰ, ਤੇ ਇਹਦਾ ਮਤਲਬ ਵੀ ਮਸਾਲੇ ਆਪਣੇ ਤੜਕਾ ਹੈਗਾ ਆਪਣਾ ਤਿਆਰ। ਤੇ ਇਹਦੇ ਵਿੱਚ ਹੁਣ ਵਾਰੀ ਆ ਗਈ ਆਪਣੀ ਜਿਹੜੀ ਪਾਲਕ ਆਪਾਂ ਪੀਸ ਕੇ ਰੱਖੀ ਸੀ ਉਹ ਪਾਉਣ ਦੀ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਆ। ਪਾਲਕ ਵੀ ਜਿਹੜੀ ਆਪਣੀ ਪਹਿਲਾਂ ਪੱਕੀ ਹੋਈ ਆ ਤੇ ਇਹਨੂੰ ਆਪਾਂ ਬਹੁਤ ਜ਼ਿਆਦਾ ਟਾਈਮ ਨਹੀਂ ਪਕਾਉਣਾ ਹੈਗਾ ਤੇ ਸਿਰਫ ਇਹਨੂੰ ਆਪਾਂ 3-4 ਮਿੰਟ ਪਕਾਉਣਾ ਆ। ਇਹ ਵੀ ਬਸ ਵੀ ਮਸਾਲੇ 'ਚ ਜਿਹੜੇ ਪੂਰੇ ਮਿਕਸ ਹੋ ਜਾਣ। ਤੇ ਜਦੋਂ ਤੋਂ ਆਪਾਂ ਪਾਲਕ ਪਾਈ ਆ, ਤੁਹਾਨੂੰ ਮੈਂ ਦੱਸਿਆ ਕਿ ਆਂਚ ਸਲੋ ਰੱਖ ਕੇ ਬਣਾਉਣੀ ਆ, ਪਰ ਜਿਹੜੀ ਆਪਾਂ ਇਸ ਟਾਈਮ ਗ੍ਰੇਵੀ ਤਿਆਰ ਕਰ ਲਈ ਆ, ਜੇ ਤੁਸੀਂ ਇਹਦੇ ਵਿੱਚ ਪਨੀਰ ਪਾ ਦੋਗੇ ਤਾਂ ਆਪਣੀ ਪਾਲਕ ਪਨੀਰ ਦੀ ਰੈਸਿਪੀ ਤਿਆਰ ਹੋ ਜਾਣੀ ਹੈ। ਤੇ ਪਾਲਕ ਪੱਕਦੀ ਨੂੰ ਆਪਣੀ ਨੂੰ 3-4 ਮਿੰਟ ਹੋ ਗਏ ਆ ਤੇ ਹੁਣ ਵਾਰੀ ਆ ਗਈ ਇਹਦੇ ਵਿੱਚ ਆਪਾਂ ਜਿਹੜੇ ਚਨੇ ਉਬਾਲ ਕੇ ਰੱਖੇ ਸੀ ਉਹ ਪਾਉਣ ਦੀ। ਤੇ ਹੁਣ ਆਪਾਂ ਇਹਦੇ 'ਚ ਚਨੇ ਪਾ ਦਿੱਤੇ ਪਾਲਕ ਦੇ ਵਿੱਚ ਤੇ ਹੁਣ ਆਪਾਂ ਢੱਕ ਕੇ ਇਹਨੂੰ 5 ਮਿੰਟ ਦੇ ਲਈ ਪਕਾਉਣਾ ਆ। ਸਬਜ਼ੀ ਆਪਣੀ ਹੋ ਗਈ ਆ ਤਿਆਰ।
ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣੀ ਆ। ਇਹ ਜਿਹੜੀ ਸਬਜ਼ੀ ਆ ਨਾ, ਇਹਦੇ ਤਿੰਨ ਤਿੰਨ ਫਾਇਦੇ ਆ। ਇੱਕ ਤਾਂ ਹੈਗਾ ਇਹਦੇ 'ਚ ਬਹੁਤ ਜ਼ਿਆਦਾ ਨਿਊਟਰੀਐਂਟਸ ਆ, ਜਿੱਦਾਂ ਫੁੱਲ ਆਫ ਆਇਰਨ। ਜਿਹੜੇ ਚਨੇ ਆ, ਉਹ ਡਾਇਬੀਟੀਜ਼ ਜਿਹੜੀ ਆ ਉਹ ਕੰਟਰੋਲ ਕਰਨ ਦੇ ਵਿੱਚ ਵੀ ਹੈਲਪ ਕਰਦੇ ਆ। ਤੇ ਤੀਸਰਾ ਇਹਦਾ ਫਾਇਦਾ ਹੈਗਾ ਆ, ਜੇ ਤੁਸੀਂ weight loss journey ਵੀ ਕਰ ਰਹੇ ਆ ਨਾ, weight loss journey ਦੇ ਵਿੱਚ ਪਾਲਕ ਤੇ ਚਨੇ ਦੋਨਾਂ ਦਾ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਆ। ਕਿਉਂ ਹੋਏ ਨਾ ਤਿੰਨ ਤਿੰਨ ਫਾਇਦੇ। ਤੁਹਾਨੂੰ ਫੇਰ ਤੋਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਤਦ ਤੱਕ take care and good bye. ਸਤਿ ਸ਼੍ਰੀ ਅਕਾਲ।